ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਇੱਕ ਹੀ ਮੱਝ ਸੇਲ ਕਰਨੀ ਆ ਤੇ ਆਪਾਂ ਗੱਲਬਾਤ ਕਰਾਵਾਂਗੇ ਵੀਰ ਨਾਲ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਹੈ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ, ਮੱਝ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ।
ਕੀ ਹਾਲ ਚਾਲ ਆ ਜੀ?
ਵਧੀਆ ਜੀ ਵਧੀਆ, ਠੀਕ ਠਾਕ। ਸਤਿ ਸ੍ਰੀ ਅਕਾਲ ਮੇਰੇ ਭੈਣ ਭਰਾਵਾਂ ਨੂੰ, ਨਿੱਕਿਆਂ ਨੂੰ, ਵੱਡਿਆਂ ਨੂੰ, ਜਿੰਨੇ ਸਾਡੀ ਵੀਡੀਓ ਨੂੰ ਪਿਆਰ ਕਰਦੇ ਆ, ਸੱਜਣਾ ਮਿੱਤਰਾਂ ਨੂੰ ਨਾਲ ਸਤਿ ਸ੍ਰੀ ਅਕਾਲ ਪਿਆਰ ਭਰੀ।
ਠੀਕ ਹੈ ਜੀ। ਤਾਂ ਅੱਜ ਇੱਕ ਹੀ ਮੱਝ ਸੇਲ ਕਰਨੀ?
ਹਾਂਜੀ, ਇੱਕ ਹੀ ਜੀ। ਇੱਕ ਸੇਲ ਕਰਨੀ ਆ ਤੇ ਇੱਕ ਸ਼ਾਇਦ ਸਵੇਰੇ ਆ ਜੀ, ਉਹ ਤਾਜੀ ਸੂਈ ਆ।
ਠੀਕ ਹੈ ਜੀ। ਠੀਕ। ਅੱਛਾ, ਤਾਜੀ ਸੂਈ ਹੈ।
ਹਾਂਜੀ।
ਠੀਕ ਹੈ ਜੀ। ਤੇ ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਨਾਮ ਮੇਰਾ ਸੋਨੀ ਆ, ਪਿੰਡ ਭਿੰਡਰ, ਜ਼ਿਲ੍ਹਾ ਅੰਮ੍ਰਿਤਸਰ, ਰਈਆ ਬਿਲਕੁਲ ਲਾਗੇ ਆ, ਬਿਆਸ ਵੀ ਦਸ ਕੁ ਕਿਲੋਮੀਟਰ ਆ ਤੇ ਨੇੜੇ ਮਤਲਬ ਖਿਲਚੀਆਂ ਵੀ ਆ, ਦੋ ਕਿਲੋਮੀਟਰ ਹਾਈਵੇ ਤੋਂ ਪਿੰਡ ਹਟਵਾਵਾਂ।
ਹਾਂਜੀ ਹਾਂਜੀ। ਠੀਕ ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਜੀ।
ਅਠਾਨਵੇਂ ਇੱਕ ਛਪੰਜਾ ਸੰਤਾਲੀ ਸੱਤ ਸਤਾਸੀ।
ਠੀਕ ਆ।
ਹਾਂਜੀ।
ਤੇ ਮੱਝ ਦਾ ਸੂਆ?
ਸੂਆ ਬਾਜੀ ਘਰੋਂ ਤੇ ਜਿਹਦੇ ਲਿਆਂਦੀ ਆ ਉਹ ਤੇ ਦੂਜਾ ਹੀ ਦੱਸਦਾ ਸੀ, ਤੇ ਦੂਜੇ ਸੂਏ ਸੂਣੀ ਆ।
ਹਾਂਜੀ। ਅੱਛਾ ਜੀ। ਅੱਛਾ।
ਇਹ ਕੋਈ ਭੈਣ ਭਰਾ ਮੇਰਾ ਤੀਜੇ ਲਾ ਲੇ ਭਾਵੇਂ ਚੌਥੇ ਲਾ ਲੇ, ਆਪੋ ਆਪਣੀ ਸਮਝਣਾ ਹਰ ਕਿਸੇ ਨੇ ਲੈਣੀ ਆ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਝੋਟੀ ਖਰੀ ਆ ਜਿੰਨੀ ਵੀ ਆ, ਸਾਫ ਸੁਥਰੀ ਆ ਤੇ ਹੈ ਮਤਲਬ ਕੋਈ ਲਸ਼ੂ ਲਸ਼ੂ ਨਹੀਂ ਆ, ਠੰਡੀ ਆ, ਕੋਈ ਪਰਵਾਹ ਹੀ ਨਹੀਂ ਆ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਅੱਛਾ, ਠੀਕ ਹੈ, ਬਿਲਕੁਲ ਠੰਡੀ ਠੰਡੀ।
ਆ ਗਾਈਆਂ ਵਾਲਾ ਕੰਮ ਆ ਇਹਦਾ। ਆ ਵੇਖੋ, ਆ ਠੰਡੀ ਆ, ਕੋਈ ਨਹੀਂ ਤੇ ਮੱਝਾਂ ਇਦਾਂ ਕਿੱਥੇ ਹੱਥ ਲਾਉਣ ਦਿੰਦੀਆਂ।
ਹਾਂਜੀ ਹਾਂਜੀ ਹਾਂਜੀ।
ਹਾਂ,
ਠੀਕ ਆ। ਤੇ ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜੋ?
ਦੁੱਧ ਘਰ ਵਾਲੇ ਤੇ ਵੀਰ ਦੱਸਦੇ ਸੀ ਬਾਰਾਂ ਲੀਟਰ ਚੋਇਆ ਸੀ, ਆਪਾਂ ਬਾਰਾਂ ਨਹੀਂ ਕਹਿੰਦੇ, ਕੋਈ ਦਸ ਮੰਨ ਕੇ ਲਵੇ।
ਠੀਕ ਆ। ਦਿਨ ਕਿੰਨੇ ਲੈ ਜੂਗੀ ਇਹ?
ਦਿਨ ਪੰਜ ਪੰਜ ਤੋਂ ਸੱਤ ਲੈ ਜੇ, ਘੱਟ ਲੈ ਜੇ ਕੁਛ ਕਈ ਰੀ ਉੱਤੇ, ਜਾਂ ਦਸ ਲੈ ਜੇ, ਕਿਉਂਕਿ ਇਹ ਕੁਛ ਚੀਜ਼ਾਂ ਰੱਬ ਦੇ ਹੱਥ ਵੱਸ ਹੁੰਦੀਆਂ ਜੀ।
ਠੀਕ ਹੈ ਜੀ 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 ਜੀ। ਠੀਕ ਹੈ ਜੀ। ਤੋਰੀਏ ਇਹਨੂੰ ਵੀਰ ਜੀ।
ਹਾਂਜੀ,
ਆ ਵੇਖੋ ਜੀ, ਕੱਦ ਕਾਠ ਤੁਸੀਂ ਆਪ ਚੈੱਕ ਕਰ ਲਓ। ਬਾਕੀ ਬਹੁਤਾ ਕੋਈ ਵੱਡਾ ਕੱਦ ਨਹੀਂਗਾ, ਨਾਰਮਲ ਹਾਈਟ ਆ, ਛੋਟਾ ਵੀ ਨਹੀਂ ਆ।
ਬਾਕੀ ਛੋਟਾ ਵੀ ਨਹੀਂ ਆ ਤੇ ਲੱਖ ਵਾਲੀ ਦਾ ਵੀ ਨਹੀਂ ਆ, ਵੀ ਜਿਹਦਾ ਲੱਖ ਮੁੱਲ ਹੁੰਦਾ ਵਾ ਉਹ ਆ, ਤੇ ਪੰਜਾਹ ਹਜ਼ਾਰ ਆ ਵੀ ਨਹੀਂ ਆ।
ਜੀ ਜੀ ਜੀ। ਮੁੱਲ ਬਿਲਕੁਲ ਜਾਇਜ਼ ਹੀ ਕਰਨਾ। ਆ ਵੇਖੋ ਜੀ, ਹਵਾਨਾ ਸੋਹਣਾ ਜਿਹਾ ਦੇਖ ਲਓ, ਤਿਆਰ ਕੀਤਾ ਜੇ ਥੋੜਾ ਹੀ, ਬਾਕੀ ਢਿੱਲਾਂ ਢੁੱਲਾਂ ਚੰਗੀਆਂ ਵਾ, ਸੋਹਣੀ ਤਿਆਰ ਹੋਈ।
ਬਾਕੀ ਸੋਹਣੀ ਆ ਜਿੰਨੀ ਹੈਗੀ ਆ, ਸਾਫ ਸੁਥਰੀ ਆ, ਥਣ ਲੇਵਾ ਸੋਹਣਾ ਵਾ।
ਆ ਜਾਓ। ਠੀਕ ਆ। ਥਣ ਥੁਣ ਦੀ ਸਾਫ ਆ, ਥਣ ਚੰਗਾ ਲੱਗਾ ਜੀ। ਆ ਵੇਖੋ, ਲੈ ਜਾਓ। ਬਾਕੀ ਥਣ ਵਾ ਜਿਹੜੇ ਸੋਹਣੇ ਲੱਗੇ ਮੁੱਠੀ ਦੀ ਚਵਾ ਵਾਲੇ, ਤੇ ਵਿਰਲ ਵੀ ਹੈਗਾ, ਬਾਕੀ ਤਿਆਰ ਹੋਊਗੀ ਚੰਗੀ। ਵੇਖ ਸਕਦੇ ਚੌੜੀ ਚਾੜੀ ਕਾਫੀ ਚੌੜੀ ਚਾ ਕਾਫੀ ਆ, ਐ ਗੋਲ ਮੋਲ ਜੀ ਆ ਜੀ।
ਬਾਕੀ ਬਰੀਕ ਬਰੀਕ ਨਾੜਾਂ ਵਾ ਉੱਤੇ ਪਿੰਡੇ ਦੇ।
ਹਾਂਜੀ, ਬਾਕੀ ਪਿੱਠ ਪੁੜੇ ਦੀਆਂ ਕੈਮ ਆ ਗਏ।
ਹਾਂ, ਕੈਮ ਆ, ਕੋਈ ਲੱਸਾ ਪਾਣੀ ਆ।
ਬਾਕੀ ਜਿੱਡੀ ਕੁ ਹੈਗੀ ਆਪਾਂ ਓਡੀ ਦਿਖਾਈ ਗਏ, ਇਹ ਨਹੀਂ ਕਿ ਜ਼ੂਮ ਕਰਕੇ ਤਾਂ ਤੁਹਾਨੂੰ ਵੱਡੀ ਦਿਖਾ ਦਾਂਗੇ।
ਓਡੀ ਕੇ ਵਿਖਾਉਣੀ ਆ ਵੀ ਆ ਨੇੜੇ ਆਉਂਗੇ ਜਿੱਡੀ ਹੈਗੀ ਆ ਓਡੀ ਲੱਗੂਗੀ।
ਕੋਲ ਆਓਗੇ। ਹਾਂਜੀ, ਠੀਕ ਆ।
ਤੇ
ਤੇ ਇਹਦਾ ਮੁੱਲ ਵੀਰ ਜੀ ਕਿੰਨਾ ਕਰੋਗੇ?
ਮੁੱਲ ਵੀਰੇ ਜੇ ਤਾਂ ਹੁੰਦੀ ਤਿਆਰ ਫਿਰ ਝੋਟੀ ਦੇਣੀ ਸੀ ਪਝੱਤਰ ਹਜ਼ਾਰ ਦੀ।
ਹਾਂਜੀ। ਅੱਛਾ ਜੀ।
ਫਿਰ ਪਝੱਤਰ ਹਜ਼ਾਰ ਦੀ ਆਪਾਂ ਦੇਣੀ ਸੀ ਮੁੱਲ, ਭਾਵੇਂ ਅੱਸੀ ਕਰਦੇ।
ਜੀ।
ਹੁਣ ਦਵਾਂਗੇ ਸੱਤਰ ਹਜ਼ਾਰ ਰੁਪਏ ਦੀ।
ਮਾਣ ਤਾਣ ਕਿੰਨਾ ਕਰ ਦੋਗੇ?
ਥੋੜਾ ਬੜਾ ਹੋਊਗਾ ਮੌਕੇ ਤੇ,
ਕਰ ਦੋਗੇ ਪੰਜ ਸੌ ਦਾ ਕਿ ਨਹੀਂ?
ਪੰਜ ਸੌ ਹੀ ਛੱਡ ਦਾਂਗੇ।
ਠੀਕ ਹੈ ਜੀ। ਬਾਕੀ ਜਿਹਨੂੰ ਪਸੰਦ ਹੈ ਫੋਨ ਕਰੇ, ਮੌਕੇ ਤੇ ਹੋਰ ਵੀ ਥੋੜਾ ਬਹੁਤਾ ਕਰ ਦਿਓ।
ਥੋੜਾ ਬੜਾ ਹੀ ਹੋਣਾ, ਜ਼ਿਆਦਾ ਨਹੀਂ ਆ। ਇਹ ਵੀਰਾਂ ਨੂੰ ਪਤਾ ਵਾ ਵੀ ਗਰਮੀ ਆ, ਡੰਗਰ ਲੱਭਣ ਨਹੀਂ ਡਿਆ।
ਠੀਕ। ਹਾਂਜੀ ਹਾਂਜੀ ਹਾਂਜੀ। ਬਾਕੀ ਇਹ ਹੈ ਕਿ ਵੀਡੀਓ ਦਾ ਮਕਸਦ ਇਹ ਹੋ ਜਾਂਦਾ ਵੀ ਘਰ ਚੋਂ ਘਰ ਬੈਠਿਆਂ ਨੂੰ ਡੰਗਰ ਮਿਲ ਜਾਂਦਾ ਵਾ।
ਬਾਕੀ ਆ ਠੰਡੀ ਆ ਵੇਖੋ, ਕੋਈ ਪ੍ਰਵਾਹ ਥੋੜਾ ਵਾ, ਐਦਾਂ ਹੀ ਹੱਥ ਲਾਈ ਜਾਈਦਾ, ਐ ਨਹੀਂ ਹੈ ਕੋਈ ਵੈੜਾਂ ਵਾਲਾ।
ਆਹ ਵੇਖੋ। ਹਾਂਜੀ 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 ਹਾਂਜੀ। ਠੀਕ ਆ, ਠੀਕ ਆ।
ਕੋਈ ਵੀ ਵੀਰ ਫੋਨ ਲਾਵੇ।
ਦੁੱਧ ਦੁੱਧ ਦਸ ਬਾਰਾਂ ਕਿਲੋ ਚਵਾਈ ਜਾਊਗੀ।
ਦੁੱਧ ਘਰ ਵਾਲੇ ਨੇ ਤਾਂ ਕਿਹਾ ਬਾਰਾਂ ਤੇਰਾਂ ਚ ਵਾਹੂਗੀ, ਮੰਨ ਲਓ ਤੇਰਾਂ ਕਹਿੰਦਾ, ਅਸੀਂ ਬਾਰਾਂ, ਅਸੀਂ ਦਸ ਮੰਨ ਕੇ ਲਿਆਂਦੀ ਆ।
ਫੇਸ ਕੁਆਲਿਟੀ ਵੀ ਸੋਹਣੀ ਹੈ।
ਕਿਉਂ ਮੁੱਲ ਇੰਨਾ ਕੁ ਜਿੰਨਾ ਕੁ ਆਪਾਂ ਮੁੱਲ ਕੀਤਾ ਵਾ।
ਹਾਂਜੀ
ਕਈ ਵੀਰ ਹੁਣ ਮੰਨ ਲਓ ਵੀ ਜੇ ਉਹ ਝੋਟੀ ਥੋੜੀ ਸ਼ਕੀਨ ਹੋਵੇ, ਦੁੱਧ ਉਹਨਾਂ ਕੀ ਦੇਣਾ ਉਹਨੇ ਵੀ, ਐ ਸਿੰਗ ਨਿੱਕਾ ਹੋਵੇ ਤੇ ਉਹਦਾ ਲੱਖ ਸਵਾ ਲੱਖ ਕਰਨਾ ਵਾ, ਤੇ ਇਹਨੇ ਵੀ ਦੁੱਧ ਉਹਨਾਂ ਹੀ ਚਵਾਈ ਜਾਣਾ।
ਹਾਂਜੀ ਹਾਂਜੀ ਹਾਂਜੀ। ਜੀ। ਹਾਂਜੀ ਹਾਂਜੀ।
ਤੇ ਬਾਕੀ ਬੇਨਤੀ ਇਹ ਆ ਵੀਰ ਫੋਨ ਕਰਨ, ਤੇ ਬਾਕੀ ਜ਼ਿਆਦਾ ਨਹੀਂ ਇਹਦੇ ਚ, ਥੋੜਾ ਬੜਾ ਮਾਣ ਤਾਣ ਹੋਊਗਾ ਮੌਕੇ ਤੇ, ਛੋੜ ਛੱਪਾ ਹੀ ਬਸ।
ਜੀ ਠੀਕ ਹੈ। ਠੀਕ ਆ।
ਹਾਂ, ਬਸ ਇਹ ਆ ਵੀ ਆਉਣ ਚੈੱਕ ਕਰਨ, ਜੇ ਵੱਡੀ ਛੋਟੀ ਹੋਊਗੀ ਫੇਰ ਦੱਸਾਂਗੇ, ਮੰਨ ਲਓ ਜਿੱਡੀ ਵਿਖਾਈ ਓਡੀ ਹੋਊਗੀ।
ਕਰਨੀ ਵੀਰ ਜੀ ਗੱਲਬਾਤ। ਜੀ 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 ਜੀ। ਠੀਕ ਹੈ, ਵੀਰ ਨੂੰ ਫੋਨ ਕਰ ਲਿਓ, ਵੀਡੀਓ ਕਰਦੇ ਸ਼ੇਅਰ, ਆਪਣੀ ਤਸੱਲੀ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।